ਮਾੜਾ ਮੂੰਹ ਤਾਂ ਦਿਖਾਓ ਆਪਦਾ।
ਮੂੰਹ ਦਾ ਕਿਹੜਾ ਮੁੱਛਾਂ ਕਟਾ ਮੇਰੇ ਭਲੇ ਲਾ ਦੇ ਜਮਾਂ ਨਹੀਂ ਜਮਾ ਕਰਦੇ ਹੁਣ ਕਰਦੇ।
ਦਿਖਾ ਤਾਂ ਸਿੱਧੀ ਸੋਹਣੀਆਂ ਲੱਗਦੀਆਂ। ਹਾਂਜੀ ਸਿੱਖੂ ਸਾਹਿਬ, ਕਿਵੇਂ ਹੋ?
ਠੀਕ ਹੈ।
ਠੀਕ ਹੋ? ਕੌਣ ਜਿੱਤ ਗਿਆ ਫਿਰ ਆਪਣੇ? ਸਾਡੇ ਤਾਂ ਵਧੀਆ ਵੋਟਾਂ ਪੈ ਗਈਆਂ, ਕੋਈ ਕਿਸੇ ਨੇ ਜਸ਼ਨ ਨਹੀਂ ਮਨਾਇਆ, ਵਧੀਆ ਸ਼ਾਂਤੀ ਨਾਲ ਇੱਕ ਦੂਜੇ ਨਾਲ ਹੱਥ ਨੇ ਗੱਲਾਂ ਵੀ ਕਰੀ ਗਏ ਸਾਰੀਆਂ ਪਾਰਟੀਆਂ ਦੇ ਮਤਲਬ ਲੋਕ। ਯਾਰ ਲੱਖਾ ਬੰਦਾ ਠੀਕ ਹੈ, ਪਰ ਜਿਹੜੇ ਨਾਲ ਵਾਲੇ ਆ ਨਾ ਉਹਦੇ, ਉਹ ਕਈ ਬੰਦੇ ਆ ਉਹ ਜਿਹੜੇ ਹੈ ਨਹੀਂ ਬੰਦੇ ਵਧੀਆ, ਮੈਨੂੰ ਤਾਂ ਲੱਗਦੇ ਨਹੀਂ, ਉਹ ਸਾਰਾ ਦਿਨ ਤਾਨੇ ਮਾਰਦੇ ਰਹਿਣਗੇ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਹੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਬਾਕੀ ਦੋਸਤੋ, video ਨੂੰ ਵੱਧ ਤੋਂ ਵੱਧ share ਕਰਦਿਆ ਕਰੋ ਜੀ, ਬੜੀ ਮਿਹਨਤ ਲੱਗਦੀ ਹੈ ਬਣਾਉਣ ਤੇ। ਤੇ ਤੁਹਾਡੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਮੈਂ ਵੀ ਤੁਸੀਂ ਮੇਰੀ ਇੰਨੀ ਸਪੋਰਟ ਕਰਦੇ ਹੋ। ਹੁਣ ਤਾਂ ਆਪਣੀਆਂ ਸਾਰੀਆਂ video ਬਹੁਤ ਵਧੀਆ ਚੱਲ ਰਹੀਆਂ ਤੁਹਾਡੇ ਪਿਆਰ ਨਾਲ। ਤੇ ਬਸ ਇਹਦਾ ਲਿੰਕ ਕਾਪੀ ਕਰਕੇ ਜੀ ਇਹਨੂੰ share ਕਰ ਦਿਆ ਕਰੋ। ਬਾਕੀ ਥੋੜ੍ਹੇ ਅੱਜ ਆਪਾਂ ਢਿੱਲੇ ਸੀਗੇ, ਤਾਂ ਕਰਕੇ vlog ਲੇਟ ਸ਼ੁਰੂ ਕਰ ਰਹੇ ਹਾਂ, ਤੇ ਹੁਣ ਤਾਂ ਈਵਨਿੰਗ ਹੀ ਹੋ ਗਈ ਹੈ। ਤੇ ਬਾਕੀ ਦੋਸਤੋ, ਕਿਵੇਂ ਰਿਹਾ ਫਿਰ ਤੁਹਾਡੇ election ਦਾ ਮਾਹੌਲ? ਸਾਡੇ ਤਾਂ ਵਧੀਆ ਵੋਟਾਂ ਪੈ ਗਈਆਂ, ਕੋਈ ਕਿਸੇ ਨੇ ਜਸ਼ਨ ਨਹੀਂ ਮਨਾਇਆ, ਵਧੀਆ ਸ਼ਾਂਤੀ ਨਾਲ ਇੱਕ ਦੂਜੇ ਨਾਲ ਹੱਥ ਨੇ ਗੱਲਾਂ ਵੀ ਕਰੀ ਗਏ ਸਾਰੀਆਂ ਪਾਰਟੀਆਂ ਦੇ ਮਤਲਬ ਲੋਕ, ਵਧੀਆ ਪਿਆਰ ਨਾਲ ਰਿਹਾ ਸਾਰਾ ਕੁਛ। ਮਤਲਬ ਆਪਣੇ ਹੈਗੀ ਹੈ ਜੀ ਕੋਈ ਮੈਨੂੰ ਲੱਗਦਾ ਹੋਊਗੀ 2300-2400 vote, ਤੇ ਆਪਣੇ ਪੋਲ ਹੋਈ ਸੀ ਐਤਕੀ ਕੋਈ 1900 ਦੇ ਲਾਗੇ ਤਾਗੇ, ਤੇ ਜਿਹਦੇ ਵਿੱਚੋਂ ਸਭ ਤੋਂ ਵੱਧ akalidal ਨੂੰ ਪਈਆਂ ਹੈਗੀਆਂ, ਮੈਨੂੰ ਲੱਗਦਾ 700-800 ਪਈਆਂ akalidal ਨੂੰ, 700 ਕੁਛ ਕਿ 800 ਕੁਛ। ਦੂਜੇ ਨੰਬਰ 'ਤੇ ਮੈਨੂੰ ਲੱਗਦਾ ਆਪ ਨੂੰ ਪਈਆਂ ਹੈਗੀਆਂ, ਤੀਜੇ 'ਤੇ ਪਈਆਂ Congress ਨੂੰ, ਚੌਥੇ 'ਤੇ ਪਈਆਂ ਜੀ ਮੈਨੂੰ ਲੱਗਦਾ ਲੱਖਾ ਤੇ Bjp ਬਰਾਬਰ ਜੇ ਸੀਗੇ। Bjp ਨੂੰ ਬਹੁਤ ਨਿਕਲੀਆਂ, ਪਤਾ ਨਹੀਂ ਕਿਹੜੇ ਲੋਕ ਪਾ ਗਏ। ਤੇ ਤੁਸੀਂ ਐਂ ਵੇਖ ਲਓ ਵੀ ਓਵਰਆਲ ਵੀ ਜੇ ਵੇਖੀਏ ਤਾਂ Bjp ਚੌਥੇ ਨੰਬਰ 'ਤੇ ਹੈ ਤੇ ਲੱਖਾ ਪੰਜਵੇਂ 'ਤੇ। ਵੇਖ ਲਓ, Bjp ਨੂੰ ਸ਼ਹਿਰੀ vote ਬਹੁਤ ਪਈ ਹੈ। ਨਾਲੇ ਉਹ ਨਾ ਚੋਣ ਪ੍ਰਚਾਰ ਕਰਨ ਸਾਡੇ ਏਰੀਏ 'ਚ ਤਾਂ ਆਈ ਨਹੀਂ, ਫਿਰ ਵੀ ਦੇਖ ਲਓ ਕਿੰਨੀਆਂ ਵੋਟਾਂ ਲੈ ਗਈ। ਯਾਰ ਲੱਖਾ ਬੰਦਾ ਠੀਕ ਹੈ, ਪਰ ਜਿਹੜੇ ਨਾਲ ਵਾਲੇ ਆ ਨਾ ਉਹਦੇ, ਉਹ ਕਈ ਬੰਦੇ ਆ ਉਹ ਜਿਹੜੇ ਹੈ ਨਹੀਂ ਬੰਦੇ ਵਧੀਆ, ਮੈਨੂੰ ਤਾਂ ਲੱਗਦੇ ਨਹੀਂ, ਉਹ ਸਾਰਾ ਦਿਨ ਤਾਨੇ ਮਾਰਦੇ ਰਹਿਣਗੇ, ਤੁਸੀਂ ਆਏ ਹੋ ਫਲਾਨਾ ਹੋ। ਉੱਧਰ ਇੱਕ ਨੇ ਪਤਾ ਨਹੀਂ ਕਿਹੜਾ ਸੀ video ਪਾਈ ਜਾਵੇ ਕਿ ਬਾਦਲ ਨੇ ਡਰਦੇ ਨੇ ਕਿ ਆਪਦਾ ਗੇਟ ਬੰਦ ਕਰ ਲਿਆ। ਉਹ ਭਰਾਵਾ, ਅਸੀਂ ਇੰਨੇ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਉਹ ਗੇਟ ਬੰਦ ਹੀ ਹੁੰਦਾ, ਉਹ ਉਹਦੇ ਨਹੀਂ ਇੱਕ ਖੁੱਲ੍ਹਦਾ ਜਦੋਂ ਗੱਡੀ ਆਉਣੀ ਹੋਵੇ ਜਾਂ ਜਾਣੀ ਹੋਵੇ, ਉਦੋਂ ਇੱਕ ਗੇਟ ਹੋਰ ਹੈ। ਐਵੇਂ ਆਪਦੇ ਕੋਲੋਂ ਛੁਰਲੀਆਂ, ਉਹ ਡਰਦੇ ਨੇ ਗੇਟ ਬੰਦ ਕਰ ਲਿਆ, ਫਲਾਨਾ ਕਰ ਲਿਆ, ਲੈ ਇਹ ਗੱਲਾਂ ਕਰਨ ਵਾਲੀਆਂ ਹੁੰਦੀਆਂ। ਅਸੀਂ ਮਤਲਬ ਕਿਲ੍ਹਾ ਫਤਿਹ ਕਰਨਾ, ਫਲਾਨਾ ਕਰਨਾ, ਇਹ ਚੀਜ਼ਾਂ ਇੱਥੋਂ ਦੇ ਲੋਕ ਪਸੰਦ ਨਹੀਂ ਕਰਦੇ, ਭਾਵੇਂ ਜਿਵੇਂ ਮਰਜ਼ੀ ਹੈ।
ਹਰੇਕ ਦੀ ਮਤਲਬ ਲਿਹਾਜ਼ ਸੀ ਬਾਦਲ ਸਾਹਿਬ ਨਾਲ, ਅਤੇ ਉਹ ਲਿਹਾਜ਼ ਨੂੰ ਹਜੇ ਵੀ ਮੰਨਦੇ ਆ ਲੋਕ, ਭਾਵੇਂ ਕਿਸੇ ਪਾਰਟੀ ਨਾਲ ਹੋਣ। ਅਤੇ ਦੂਜੀ ਗੱਲਾਂ ਜਿਵੇਂ ਆਪਾਂ ਹੁਣ ਇੱਕ ਗੱਲਾਂ ਹੋਰ ਵੀ ਆਈ ਜਾਂਦੀਆਂ ਨਾ ਹੁਣ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀਗਾ, ਮੈਂ ਕਿਹਾ ਵੀ ਊਂ ਤਾਂ ਐਂ ਆਖੀ ਜਾਣਗੇ ਵੀ ਤੁਸੀਂ ਜਿੱਤਦੇ ਨਹੀਂ, ਜਿੱਤਦੇ ਨਹੀਂ, ਬੀਬਾ ਜਿੱਤਦੀ ਨਹੀਂ। ਜੇ ਬੀਬਾ ਜਿੱਤ ਗਈ ਫਿਰ ਤੁਸੀਂ ਆਖੋਗੇ ਲੈ ਲੱਖੇ ਨੂੰ ਤਾਂ ਇਹਨਾਂ ਨੇ ਖੜ੍ਹਾ ਕਰਿਆ ਸੀਗਾ, ਇਹਨੂੰ ਫਲਾਣੇ ਨੂੰ ਇਹਨਾਂ ਨੇ ਤਾਂ ਖੜ੍ਹਾ ਕਰਿਆ ਸੀ, ਸੈਟਿੰਗ ਕਰਕੇ ਹੋਣੇ ਆ, ਪਤਾ ਨਹੀਂ ਕਿੰਨੀਆਂ ਸੀਟਾਂ ਦੇ ਕੇ ਸੈਟਿੰਗ ਕਰੀ ਹੋਣੀ ਹੈ ਇੱਜ਼ਤ ਬਚਾਉਣ ਮਾਰਿਆਂ ਨੂੰ। ਬਾਈ ਤੁਸੀਂ ਯਕੀਨ ਮੰਨਿਓ, ਇੱਕ ਵੀ ਬੋਤਲ ਦਾਰੂ ਦੀ ਨਹੀਂ ਵੰਡੀ ਗਈ ਅਤੇ ਇੱਕ ਪੈਸਾ ਵੀ ਨਹੀਂ ਵੰਡਿਆ ਗਿਆ। ਦੋ election ਹੋ ਗਏ ਮੈਨੂੰ ਵੇਂਹਦੇ ਨੂੰ, ਜਿੱਥੇ 1 ਰੁਪਈਆ ਨਹੀਂ ਵੰਡਿਆ ਗਿਆ, ਇੱਕ ਪੰਜੀ ਕੀ ਹੁੰਦੀ ਹੈ ਉਹ ਨਹੀਂ ਵੰਡੀ ਗਈ। ਜਮਾਂ ਸਹੀ ਸ਼ੁੱਧ election ਹੋਇਆ। ਅਤੇ ਚਲੋ ਮੰਨਣਾ ਤਾਂ ਮੰਨ ਲਿਆ ਅਗਲਾ, ਨਹੀਂ ਮੰਨਣਾ ਤਾਂ ਫਿਰ ਆਪਾਂ ਕਿਹੜਾ ਮੈਡਲ ਲੈਣਾ, ਨਾ ਤਾਂ ਮੈਨੂੰ ਦੇਣਾ ਕਿਸੇ ਨੇ ਅਤੇ ਨਾ ਤੁਹਾਨੂੰ ਦੇਣਾ। ਬਸ ਆਪਾਂ ਤਾਂ ਹੀ ਆਨੇ ਆ, ਰਲ ਮਿਲ ਕੇ ਰਹੋ ਅਤੇ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਇੱਕ ਆ ਬੜੀ ਟੀ ਟੀ ਦੀ ਆਵਾਜ਼ ਬੜੀ ਆਉਂਦੀ ਨਾ ਮਾੜਾ, ਆਹ ਪਤਾ ਨਹੀਂ ਵਿੱਚ ਕੀ ਬੋਲੀ ਜਾਂਦਾ, ਸ਼ੀ ਸ਼ੀ। ਅਤੇ ਬਾਕੀ ਦੋਸਤੋ ਅੱਜ ਮੈਂ ਤੁਹਾਨੂੰ ਇੱਕ video ਦਿਖਾਉਣੀ ਹੈ, ਸਾਡੇ ਪਿੰਡ ਦੀ ਹੈ ਇਹ, ਮੈਨੂੰ ਲੱਗਦਾ ਹੈਗੀ 2008 ਦੀ, ਅਤੇ ਚਾਚੇ ਦਾ ਵਿਆਹ ਸੀਗਾ। ਅਤੇ ਉਦੋਂ ਵੇਖੋ ਵੀ ਸਾਡੇ ਚਾਚੇ ਤਾਏ ਕਿੰਨੇ ਫਿੱਟ ਹੁੰਦੇ ਸੀ। ਅਤੇ ਸ਼ਾਇਦ ਮੈਂ ਕੋਸ਼ਿਸ਼ ਕਰੂੰਗਾ ਉਹਨਾਂ ਦੀਆਂ ਹੁਣ ਵਾਲੀਆਂ ਫੋਟੋਆਂ ਵੀ ਨਾਲ ਅਟੈਚ ਕਰਨ ਦੀਆਂ, ਅਤੇ ਉਹ ਵੀ ਤੁਸੀਂ ਦੇਖਿਓ। ਚਾਚੇ ਦੇ ਵਿਆਹ ਦੀ video ਹੈ ਅਤੇ ਤੁਸੀਂ ਦੇਖਿਓ, ਤੁਹਾਨੂੰ ਬਹੁਤ ਵਧੀਆ ਲੱਗੂਗਾ। ਅਤੇ ਆਈਂ ਨਾ ਮਤਲਬ ਹੋਰ ਵੀ video ਹੈਗੀਆਂ ਆਪਣੇ ਕੋਲ, ਜਿਵੇਂ ਪਹਿਲਾਂ ਐਂ ਰਿਵਾਜ ਹੁੰਦਾ ਸੀਗਾ, ਜਿਵੇਂ ਬਰਾਤ ਜਾਣੀ ਹੈ ਮਲੋਟ ਤੋਂ ਹੋਰ, ਉਹ ਸਾਰੇ ਰਾਹ ਦੀ video ਬਣਾਉਂਦੇ ਜਾਂਦੇ ਅਤੇ ਪਿੰਡ ਤੋਂ ਬਾਹਰ ਬਾਹਰ ਖੜ੍ਹ ਜਾਂਦੇ ਕਿਲੋਮੀਟਰ ਉੱਥੇ, ਫਿਰ ਉਹ ਠੰਡੇ ਲੈ ਕੇ ਆਉਂਦੇ ਕੰਚ ਦੀਆਂ ਬੋਤਲਾਂ ਅਤੇ ਨਾਲ ਕੋਈ ਡਰਾਈ ਫਰੂਟ ਇੱਦਾਂ ਦਾ ਕੁਛ। ਮੈਂ ਵੀ ਗਿਆ ਇਹੋ ਜਿਹੇ ਵਿਆਹਾਂ 'ਤੇ, ਤਾਂ ਮੈਨੂੰ ਯਾਦ ਹੈ। ਅਤੇ ਬਾਕੀ ਮੈਂ video ਦੇਖੀ, ਉਹ ਸਾਰੇ ਰਾਹ ਦੀ video 30 ਕਿਲੋਮੀਟਰ ਹੈ ਨਾ, ਜਿੱਥੇ 30 ਕਿਲੋਮੀਟਰ ਦੀ video ਬਣਾਉਂਦੇ ਪੂਰੀ, ਅਤੇ ਵਧੀਆ ਸੀ ਆਪਣਾ ਕਲਚਰ। ਅਤੇ ਉਹ video ਵੀ ਤੁਹਾਡੇ ਅੱਗੇ ਲੈ ਕੇ ਆਉਂਗਾ, ਤੁਹਾਨੂੰ ਪੁਰਾਣੇ ਵਿਆਹ ਦਿਖਾਵਾਂਗੇ, ਜਿਹੜੇ 90 ਤੋਂ ਪਹਿਲਾਂ ਦੇ ਵਿਆਹ ਕਿਹੋ ਜਿਹੇ ਹੁੰਦੇ ਸੀ ਜਾਂ 2000 ਤੱਕ ਕਿਹੋ ਜਿਹੇ ਵਿਆਹ ਹੁੰਦੇ ਸੀ, ਸਾਰੇ ਤੁਹਾਨੂੰ ਦਿਖਾਵਾਂਗੇ। ਡਾਕਟਰ ਸਾਹਿਬ ਜਾ ਰਹੇ ਨੇ, ਵਧੀਆ, ਅਤੇ ਉਹ ਵੀ ਤੁਹਾਡੇ ਰੂਬਰੂ ਕਰਾਂਗੇ। ਅਤੇ ਬਾਕੀ ਤੁਸੀਂ ਇੱਕ ਵਾਰੀ ਅੱਜ ਵਾਲੀ video ਦਾ ਆਨੰਦ ਮਾਣਿਓ। ਅਤੇ ਬਾਕੀ ਦੋਸਤੋ ਥੋੜ੍ਹੇ ਦਿਨਾਂ ਤੱਕ ਜਾ ਰਹੇ ਹਾਂ ਆਪਾਂ ਚੰਡੀਗੜ੍ਹ, ਤੇ ਉਹ ਤੋਂ ਪਹਿਲਾਂ ਮੈਂ ਚਾਹੁੰਦਾ ਸੀ ਵੀ ਆਪਾਂ ਬੂਟੇ ਲਾ ਦਈਏ। ਬੂਟੇ ਲਾਉਣੇ ਬਹੁਤ ਜ਼ਰੂਰੀ ਹੈ। ਅਤੇ ਮੇਰੀ ਗੱਲ ਹੋਈ ਹੈ ਬਾਈ ਕਰਮ ਵਰਗੇ ਨਾਲ, ਉਹ ਕਹਿੰਦੇ ਅਸੀਂ ਵੀ ਸਾਥ ਦੇਵਾਂਗੇ। ਮੈਂ ਉਹਨੂੰ ਆਖਿਆ ਸੀ ਜਿੱਥੇ ਆਪਾਂ 50 ਲਾਉਣੇ ਆ, 50 ਦੀ ਥਾਂ ਭਾਵੇਂ 30 ਲੱਗ ਜਾਣ, ਪਰ ਜ਼ਿੰਮੇਵਾਰੀ ਬੰਦੇ ਦੀ ਹੋਵੇ ਪਾਣੀ ਪਾਉਣਾ ਉਹਨੂੰ ਪ੍ਰੋਪਰ। ਗੁਰੂ ਘਰ ਬੂਟੇ ਲੱਗੇ ਹੋਏ ਆ, ਇਹਨਾਂ ਬੂਟਿਆਂ ਨੂੰ ਮੈਂ ਪਾਣੀ ਪਾਉਂਦਾ ਰਿਹਾ। 4-5 ਘੰਟੇ ਲੱਗਦੇ ਆ ਸਾਰੇ, ਮਤਲਬ ਘਾਹ ਨੂੰ ਛੱਡ ਕੇ। ਘਾਹ 'ਤੇ ਤਾਂ ਐਂ ਨਾ ਫਿਰ ਵੱਡੇ ਜਿਹੜੇ ਹੁੰਦਾ ਆਪਣਾ ਟੈਂਕੀ ਪਾਣੀ ਲਈ ਉਹ ਪਾਉਣੀਆਂ ਪੈਂਦੀਆਂ 7-8, ਫਿਰ ਘਾਹ ਨੂੰ ਉਹ ਹੁੰਦਾ। ਆਹ ਬੂਟੇ ਆ। ਅਤੇ ਬਾਕੀ ਨਾ ਮੈਂ ਇਹਦੀਆਂ video ਇੱਕ ਦਿਨ ਪਾਊਂਗਾ। ਮੈਂ ਪਹਿਲਾਂ ਬੜੇ ਬੂਟੇ ਲਾਏ ਆ ਬੜੇ, ਉਦੋਂ ਮੈਂ ਬਲੌਗ ਨਹੀਂ ਬਣਾਉਂਦਾ ਹੁੰਦਾ ਸੀਗਾ। ਅਤੇ ਚਲੋ ਦੋਸਤੋ, ਬਾਹਲਾ ਟਾਈਮ ਨਾ ਖਰਾਬ ਕਰਦੇ ਹੋਏ ਤੁਸੀਂ video ਵੇਖੋ ਨਜ਼ਰ, ਅਤੇ ਕਰਦੇ ਹਾਂ ਕੰਮ ਕਰ।
ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਸੀ ਅੱਡੇ ਤੇ। ਇਧਰ ਉਹਦੇ ਮਾਨ ਸਾਹਿਬ ਆ ਗਏ ਨੇ। ਮਾਨ ਸਾਹਿਬ, ਕੀ ਹਾਲ ਹੈ?
ਮੈਂ ਕਿਹਾ ਤੇਰਾ ਮੂੰਹ ਫੋਨ ਨਹੀਂ ਆਵੇ।
ਹੋਰ ਠੀਕ ਹੋ?
ਠੀਕ ਆ, ਲੋਟ ਆ।
ਤੇ ਕਿੱਧਰ ਜਾ ਕੇ ਆਏ ਹੋ ਜੀ?
ਮੰਡੀ ਡੱਬਵਾਲੀ।
ਬੰਦ ਕਰੋ 2 ਮਿੰਟ।
ਕਰਤਾ ਤੂੰ ਕੱਢ ਦੇ ਟੈਂਟ ਲਾ ਦੇ।
ਮਾਨ ਸਾਹਿਬ ਸਾਡਾ ਗੋਤੀ ਫਿਰ ਵੀ। ਹੋਰ ਸੁਣਾ।
ਹਾਂ, ਆ ਵੀ ਮਾਰਦਾ ਜਾਣਗੇ।
ਹਾਂ ਹਾਂ, ਹੋਰ? ਹਾਂਜੀ ਹਾਂਜੀ, ਹੋਰ ਸੁਣਾਓ। ਬੜਾ ਮੂੰਹ ਤਾਂ ਦਿਖਾਓ ਆਪਦਾ ਮੁਖੜਾ।
ਠੀਕ ਆ, ਲੋਟ ਆ। ਗਰਮੀ ਚ ਵਾਲ ਜਿਹੜੀ ਕਟਾਈ ਗਈ ਵਧਾਉਣੇ ਹੁਣ।
ਮੂੰਹ ਹੀ ਨਹੀਂ ਨਹੀਂ ਬਣਾਉਣੇ ਆ, ਬੜਾ ਮੂੰਹ ਤਾਂ ਦਿਖਾਓ ਆਪਦਾ।
ਮੂੰਹ ਦਾ ਕਿਹੜਾ ਮੁੱਛਾਂ ਕਟਾ ਮੇਰੇ ਭਲੇ ਲਾ ਦੇ ਜਮਾਂ ਨੀ ਜਮਾ ਕਰਦੇ ਹੁਣ ਕਰਦੇ ਫਿਰ ਕੱਟ ਕੇ ਦਿਖਾ ਦੂੰ ਯਾਰ ਭਲਾ ਲਾ ਫਿਰ ਵੀ ਅਣਕਾ ਦੇ 70 ਵੀ ਲੱਗ ਐਨਕਾ ਵੇਖਣਾ ਤੇ ਹੋਰ ਉਹਨਾਂ ਨੇ $70 ਆ ਬਾਈ ਜੀ, ਡਾਲਰ ਭੁਲੇਖਾ ਪੈ ਗਿਆ।
ਦਿਖਾ ਤਾਂ ਸਿੱਧੀ ਸੋਹਣੀਆਂ ਲੱਗਦੀਆਂ। ਨਹੀਂ, ਦਿਖਾ ਦੇ ਯਾਰ। ਉਹ ਮਾੜਾ ਜਿਹਾ, ਮਾੜਾ ਜਿਹਾ, ਮਾੜਾ, ਫਿਰ ਬਲੌਗ ਦਾ ਐਂਡ ਕਰਨਾ ਆਪਾਂ। 17 ਦਿਨ ਲੈਂਦੀਆਂ। ਵੈਰੀ ਗੁੱਡ। ਦੇਖ ਲਓ ਦੋਸਤੋ, 70 ਰੁਪਏ ਦੀ ਐਨਕ ਓਨਲੀ। ਅੱਛਾ, ਡਾਲਰ, ਠੀਕ ਹੈ, ਠੀਕ ਹੈ, ਠੀਕ ਹੈ। ਬਾਹਰ NRI ਬੰਦਾ ਭਰਾਵਾ ਕੈਨੇਡਾ ਦਾ, ਸਿਟੀਜ਼ਨਸ਼ਿਪ ਤੇਰੇ ਕੋਲ ਹੈਗੀ ਹੈ।
ਬਿੱਲਾ ਵੇਖਣਾ ਕਿਹੜਾ ਲੱਗਿਆ ਜੀ।
ਦੇਖ ਕਿੱਡਾ ਸੋਹਣਾ ਸੁਨੱਖਾ ਮੁੰਡਾ ਸਾਡਾ।
ਹਾਂ, ਆ ਟਕਾ ਲਾਇਆ ਨਹੀਂਗਾ ਘਰੇ।
ਮੂੰਹ ਵੀ ਦਿਖਾ ਦੇ ਹੁਣ। ਦਿਖਾ ਦੇ ਮੂੰਹ ਤੋਂ, ਦੱਸਦਾ ਕਹਾਣੀ। ਮੂੰਹ ਦੱਸ ਪਹਿਲਾਂ, ਮੂੰਹ ਦਿਖਾ।
ਉਹ ਖੜੇ ਉਹ ਪਰ ਕਰ ਉਹ ਦੇਖ ਲਈ, ਫੇਰ ਦੇਖ ਲਈ ਯਾਰ।
ਨਹੀਂ, ਫੇਰ ਨਹੀਂ, ਦਿਖਾ ਦੇ, ਵੀਡੀਓ ਤੇ ਦਿਖਾਉਣਾ ਯਾਰ।
ਯਾਰ ਮੁੱਛਾਂ ਕੱਟ ਬਟਾ ਮੈਂ
ਓ ਯਾਰ, ਕੁਛ ਨਹੀਂ, ਦਿਖਾ ਦੇ ਯਾਰ। ਐਂ ਕੀ ਹੁੰਦਾ ਇੱਥੇ?
ਲੀਡਰ
ਨਹੀਂ ਯਾਰ, ਬਹੁਤ ਘੈਂਟ ਲੱਗਦੀਆਂ, ਸੱਚੀ ਬਹੁਤ ਸੋਹਣਾ ਲੱਗਦਾ।
ਹੋ ਗਿਆ।
ਤੁਸੀਂ ਦੱਸੋ ਦੋਸਤੋ ਕਮੈਂਟ ਕਰਕੇ ਸਾਡਾ ਮੁੰਡਾ ਕਿਵੇਂ ਲੱਗਦਾ ਯਾਰ।
ਗੱਲ ਪਰ ਕੀ ਹੋਈ?
ਬਾਕੀ ਘੈਂਟ ਆ ਨਾ। ਆਹ ਵੀਡੀਓ ਵੇਖ ਕੇ ਤੇ ਰਿਸ਼ਤੇ ਆਉਣ ਲੱਗ ਜਾਣਗੇ।
ਉਹ ਵੇਖ
ਬਚਾ ਕੇ ਗੁਰਦੇਵ ਸਿਆਂ। ਓਏ ਉਰੇ ਆ ਪੁੱਤ, ਉਰੇ ਆ।
ਤਾਨੇ ਤਾਂ ਫਰਿੱਜ ਵੀ ਨਹੀਂ ਆਇਆ ਕਹਿੰਦਾ।
ਭੱਜਾ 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 ਭੱਜਾ।
ਉਰੇ ਆ ਯਾਰ, ਮੈਂ ਕਿਹਾ ਕਬੂਤਰ ਜਾ, ਕਬੂਤਰ ਫੜਦਾ ਵਿੱਚ ਉਹਦੇ ਹੈ।
ਕਿਵੇਂ ਐ?
ਕੀ ਲਾਉਂਦਾ ਜੋ ਕਿ ਕਬੂਤਰ ਲਾਉਂਦਾ ਹੈ ਓਏ?
ਨਾ ਯਾਰ, ਡਰਾਣਾ ਜਵਾਕ ਹੈ। ਓਏ ਕਿਵੇਂ ਐ ਪੁੱਤ, ਕਿਵੇਂ ਐ?
ਉਧਰ ਕਬੂਤਰ ਲਾਉਂਦਾ ਜੋ। ਹਾਂ, ਹੈਲੋ ਹੈਲੋ ਕਰ ਦੇ, ਹੈਲੋ ਕਰ ਬਾਈ ਜੀ। ਕਰੇ ਬਲੌਗ like ਕਰਿਆ ਕਰੋ, ਕਰੇ ਬਲੌਗ, ਕਰੇ ਬਲੌਗ like ਕਰਿਆ ਕਰੋ ਕਦੇ ਜੀ।
ਤੇ ਸਤਿ ਸ੍ਰੀ ਅਕਾਲ ਬੁਲਾਈ ਅੱਜ
ਯੈਸ।
ਹੈ ਪੁੱਤ। ਓਏ ਸਤਿ ਸ੍ਰੀ ਅਕਾਲ ਬੁਲਾਈ ਅੱਜ।
ਸਤਿ ਸ਼੍ਰੀ ਅਕਾਲ ਚਾਚੂ।
ਸਤਿ ਸ੍ਰੀ ਅਕਾਲ ਪੁੱਤ, ਕਿੱਧਰ ਜਾ ਕੇ ਆਇਆ?
ਮੈਂ ਅੱਡੇ ਤੇ ਜਾ।
ਤੇ ਮੈਂ ਵੀ ਤਾਂ ਚਾਚੇ ਨਾਲ ਮੈਨੂੰ ਭਲਾਈ ਨਹੀਂ ਹੋਏ ਮੇਰੇ ਪੱਟ ਤੇ ਆ ਕੇ ਬਹਿ ਗਿਆ, ਨਾਲੇ ਪੱਟ ਤੇ ਮੋਰਨੀ ਬੈਠੀ ਹੁੰਦੀ ਹੈ।
ਇਹਨੂੰ ਬੁਲਾ ਦੇ ਪੁੱਤ।
ਸਤਿ ਸ੍ਰੀ ਅਕਾਲ ਕਹਦੇ ਬਾਈ ਜੀ, ਚਾਚਾ ਜੀ ਸਤਿ ਸ੍ਰੀ ਅਕਾਲ। ਹੱਥ ਮਿਲਾ ਕੇ ਬਈ, ਹੱਥ ਮਿਲਾ
ਚਲੋ ਦੋਸਤੋ, ਇਹ ਤਾਂ ਚੱਲੀ ਜਾਣਾ। ਮਿਲਾਂਗੇ ਕੱਲ ਨੂੰ ਨਵੀਂ ਵੀਡੀਓ ਨਾਲ, ਨਵੇਂ ਬਲੌਗ ਨਾਲ। ਓਕੇ ਦੋਸਤੋ, ਬਾਏ ਬਾਏ ਕਰ ਦਿਓ ਜੀ।
ਬਾਈ ਕਰਦੇ ਟਾਟਾ, ਓਕੇ, ਕੱਲ ਮਿਲਾਂਗੇ।
ਬਾਏ।
ਆ ਮਤਲਬ ਨਾਲ ਫਰਿੱਜ।
ਹਾਂਜੀ ਸਿੱਖੂ ਸਾਹਿਬ, ਕਿਵੇਂ ਹੋ?
ਠੀਕ ਹੈ।
ਠੀਕ ਹੋ?
ਹਾਂ।
ਕੌਣ ਜਿੱਤ ਗਿਆ ਫਿਰ ਆਪਣੇ?
ਮੈਂ ਜਿੱਤਿਆ।
ਤੂੰ ਜਿੱਤਿਆ?
ਨਹੀਂ ਪਰ ਦੱਸੂਗੀ।
ਤੁਸੀਂ ਦੱਸੋ ਬਰਾਬਰ।
Akalidal Harsimratkaurbadal.
ਚਲੋ ਵੈਰੀ ਗੁੱਡ। ਕਿੰਨੀ ਵੱਡੀ ਜਿੱਤ ਹੈ?
ਬਹੁਤ ਵੱਡੀ ਜਿੱਤ, ਬਹੁਤ ਵੱਡੀ।
ਪਾਪਾ ਜੀ ਕਿੱਥੇ ਗਏ ਆ?
ਬਹੁਤ ਹੀ।
ਡਿਊਟੀ ਕਿੱਥੇ?
ਸੰਗਤ ਮੰਡੀ।
ਸੰਗਤ ਮੰਡੀ ਗਏ ਹੁਣ। ਚਲੋ ਖਾ ਲਓ ਗੋਲ ਗੱਪੇ। ਬਾਏ ਕਰ ਦੋ ਫਿਰ, ਬਾਏ ਕਰ ਦੋ ਸੇਖੋਂ ਸਾਹਿਬ। ਲਾਈਟ ਅੱਜ ਫਿਰ ਭੱਜ ਗਈ ਤੇ ਫੋਨ ਲਾਇਆ ਸੀ ਉਹਨੂੰ, ਟਰਾਈ ਲੈ ਕੇ ਵੇਖੀ ਸੀ, ਇੱਕ ਮਿੰਟ ਆਈ ਸੀ, ਫਿਰ ਭੱਜ ਗਈ। ਤੇ ਮੈਂ ਫੋਨ ਲਾ ਕੇ ਪੁੱਛਿਆ ਸੀ, ਆਂਹਦੇ ਵੀ ਕੋਈ ਦਰਖਤ ਡਿੱਗ ਪਿਆ ਤੇ ਅੱਜ ਰਾਤ ਫਿਰ ਲਾਈਟ ਨਹੀਂ ਆਊਗੀ। ਹੁਣ ਇਨਵਰਟਰ ਤੇ ਪੱਖੇ ਚਲਾਵਾਂਗੇ ਜਿੰਨਾ ਟਾਈਮ ਚੱਲੇ, ਵੇਖਦੇ ਹਾਂ। ਬਾਕੀ ਤੜਕੇ ਤੁਹਾਨੂੰ ਦੇਵਾਂਗੇ ਫਿਰ ਅਪਡੇਟ ਕੀ ਬਣਦਾ। ਓਕੇ ਦੋਸਤੋ, ਬਾਏ ਬਾਏ, ਟਾਟਾ।